ਹਾਂਜੀ ਹਾਂਜੀ ਬੈਂਜੀ ਕੀ ਹਾਂਜੀ ਸਾਡੇ ਬਹੁਤ ਹੀ ਸਤਿਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੀ ਕਦੀ ਵੀ ਕਹਿੰਦੇ ਸੀ ਅਧਿਆਪਕ ਆ ਕੇ ਬੋਲ ਨਹੀਂ ਸਕਦੇ ਨਾ ਤੇ ਸਟੇਜਾਂ ਤੇ ਕਹਿੰਦੇ ਇੱਕ ਸਰਕਾਰੀ ਮੁਲਾਜ਼ਮ ਆ ਦੇਖੋ ਸਰਕਾਰੀ ਮੁਲਾਜ਼ਮ ਜੇ ਧਰਨੇ ਲਾ ਸਕਦੇ ਆ ਤੇ ਜੇ ਸਰਕਾਰ ਨੇ ਚੰਗੇ ਕੰਮ ਕੀਤੇ ਹੋਣ ਤੇ ਉੱਥੇ ਜਾ ਕੇ ਦੱਸ ਵੀ ਸਕਦੇ ਆ ਸਾ ਮੇਰਾ ਜ਼ਿਲ੍ਹਾ ਜਲੰਧਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਧਰਨੇ ਤੇ ਆਏ ਸੀ ਜਦੋਂ ਇਹ ਸਰਕਾਰ ਨਹੀਂ ਸੀਗੀ ਇਹਨਾਂ ਨੇ ਆ ਕੇ ਦਰੀ ਤੇ ਇੱਕ ਗੱਲ ਕੀਤੀ ਸੀ ਸਾਡੇ ਕਚਰੀਵਾਲ ਜੀ ਤੇ ਇਹਨਾਂ ਨੇ ਕਿਹਾ ਸੀ ਮੈਂ ਤੁਸੀਂ ਕਿਹੜੇ ਦੇ ਆਪਾ ਗਾਲ ਸੀ ਕਿ ਆਸੀਂ ਕੱਚੇ ਦੇ ਆਪਾ ਗਾਂ ਇਹਨਾਂ ਨੇ ਇੱਕ ਗੱਲ ਕਹੀ ਸੀ ਮੈਂ ਕੱਚੀਆਂ ਇੱਟਾਂ ਵੇਖੀਆਂ ਸੀਗੀਆਂ ਮੈਂ ਕੱਚੇ ਘਰ ਵੇਖੇ ਸੀ ਪਰ ਕੱਚੇ ਅਧਿਆਪਕ ਨਹੀਂ ਸੀ ਵੇਖੇ ਜਦੋਂ ਮੇਰੀ ਸਰਕਾਰ ਆਊਗੀ ਜੇ ਮੈਂ ਪਹਿਲ ਦੇ ਹੱਦ ਤੇ ਪੱਕਿਆ ਨਾ ਕਰ ਸਕਿਆ ਤਾਂ ਤੁਹਾਨੂੰ ਪਹਿਲ ਦੇ ਹੱਦ ਤੇ ਤੁਹਾਡੀਆਂ ਤਨਖਾਹਾਂ 'ਚ ਵਾਅਦਾ ਕਰਾਂਗਾ ਲੋਕਾਂ ਨੇ ਬਹੁਤ ਕਿਹਾ ਕੀ ਨਹੀਂ ਜੀ ਪਹਿਲਾਂ ਕੈਪਟਨ ਵੀ ਤੁਹਾਡੇ ਤਰ੍ਹਾਂ ਹੀ ਆਉਂਦੇ ਰਹੇ ਸੀਗੇ ਉਹ ਕਰਨਗੇ ਪਰ ਉਹ ਮਹਿਲਾ ਚੋਂ ਬਾਹਰ ਨਹੀਂ ਨਿਕਲੇ ਕਿਉਂਕਿ ਉਹਨਾਂ ਨੇ ਇੱਕ ਗੱਲ ਕਹੀ ਸੀ ਤੁਹਾਡੀ ਕਿੰਨੀ ਤਨਖਾਹ ਜਦੋਂ ਕੈਪਟਨ ਸਾਹਿਬ ਅਕਾਲੀਆਂ ਦੀ ਸਰਕਾਰ ਆਈ ਕਿ ਆ 5000 ਕਹਿੰਦਾ ਇੰਨੇ ਤੇ ਮੇਰਾ ਮਾਲੀ ਵੀ ਨਹੀਂ ਲੈਂਦਾ ਜਿੰਨੀ ਤੁਹਾਡੀ ਤਨਖਾਹ ਨਾ ਤੇ ਉਹ ਮਾਲੀ ਲੱਭਿਆ ਨਾ ਕੈਪਟਨ ਲੱਭਿਆ ਉਸ ਤੋਂ ਬਾਅਦ ਜੋ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀ ਕਿ ਆਉਂਦੀਆਂ ਤੁਹਾਡੀਆਂ ਤਨਖਾਹਾਂ ਵਧਾਵਾਂਗੇ ਸਾਡੀ ਤਨਖਾਹ 6000 ਸੀ ਆਉਂਦਿਆਂ ਸਾਰ ਤੇ ਇੰਨੇ ਗੁਣਾ ਤਨਖਾਹਾਂ ਕੀਤੀਆਂ ਤੇ ਵਸਾ ਪਹਿਲਾਂ ਮੈਨੂੰ ਫੋਨ ਕੀਤਾ ਉਸ ਤੋਂ ਬਾਅਦ ਅਨਾਉਂਸ ਕੀਤਾ ਨਹੀਂ ਤੇ ਅੱਜ ਤੱਕ ਮੈਂ ਕਦੀ ਨਹੀਂ ਦੇਖਿਆ ਕਿ ਕੋਈ ਮੁੱਖ ਮੰਤਰੀ ਸਾਹਿਬ ਆ ਫੋਨ ਕਰਨ ਅੱਜ ਜਿਵੇਂ ਇੱਥੇ ਆਏ ਆ ਤਾਂ ਕਿ ਜੇ ਸਰਕਾਰਾਂ ਨੇ ਨਕਾਰਿਆ ਸੀ ਚਲੋ ਸਾਡੇ ਕੰਮ ਕੀਤੇ ਅੱਜ ਅਸੀਂ ਵੀ ਲੋਕਾਂ ਨੂੰ ਦੱਸਣ ਆਏ ਆ ਕਿ ਚਲੋ 12710 ਦੀ ਆਪਣੀ ਤੁਨਕਾ ਅੱਜ ਵਾਅਦਾ ਹੋਇਆ ਜੋ ਸਿਸਟਮ ਖਰਾਬ ਹੋਇਆ ਸੀ ਉਹਨੂੰ ਕਰਦੇ ਕਰਦੇ ਟਾਈਮ ਤਾਂ ਲੱਗ ਰਿਹਾ ਜੋ ਸਾਡੇ ਮਸਲੇ ਰਹਿ ਗਏ ਉਹ ਵੀ ਸਾਨੂੰ ਬੜੀ ਵੱਡੀ ਆਸ ਆ ਕਿ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਜੀ ਪੂਰੀ ਕਰਨਗੇ ਸੋ ਅੱਜ ਅੱਜ ਹੱਕ 'ਚ ਆਏ ਆ ਚਾਹੇ ਸਰਕਾਰਾਂ ਕਹਿ ਦੇਣ ਮੁਲਾਜਮ ਆ ਨਹੀਂ ਸਕਦੇ ਪਰ ਜੇ ਚੰਗੇ ਕੰਮ ਕੀਤੇ ਆਸੀਂ ਆਵਾਂਗੇ ਸਰਕਾਰਾਂ ਦੇ ਨਿਕਲਾ ਜਿੰਦਾਬਾਦ ਸਰਕਾਰਾਂ ਦੇ ਸਾਹਮਣੇ ਖੜੀਆਂ ਸਰਕਾਰ ਭਗਵਾਨ ਰਘੂਪਾਲ ਸਰਕਾਰਾਂ ਕਿਵੇਂ ਕਹਿ ਦੇਣਗੇ ਤੁਸੀਂ ਆ ਨਹੀਂ ਸਕਦੇ ਕੌਣ ਨਹੀਂ ਦੱਸ ਸਕਦੇ ਵੀ ਜੇ ਕੋਈ ਚੰਗਾ ਕੰਮ ਹੋਇਆ ਕੌਣ ਨਹੀਂ ਦੱਸ ਸਕਦਾ